PUNJAB LIVE eighty-eight channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪਾਵਰਕਾਮ ਵਿਭਾਗ ਵਿੱਚੋਂ ਚਾਲੀ ਸਾਲ ਸੱਤ ਮਹੀਨੇ ਸੱਤ ਦਿਨ ਡਿਊਟੀ ਕਰਨ ਉਪਰੰਤ ਸੇਵਾ ਮੁਕਤ ਹੋਏ ਮੀਟਰ ਇੰਸਪੈਕਟਰ ਅਸ਼ੋਕ ਕੁਮਾਰ ਨੂੰ ਮੁਲਾਜ਼ਮ ਸਾਥੀਆਂ ਨੇ ਸ਼ਾਨਦਾਰ ਵਿਦਾਇਗੀ ਪਾਰਟੀ ਦਿੰਦੇ ਹੋਏ ਬੇਸ਼ੁਮਾਰ ਕੀਮਤੀ ਗਿਫਟ ਭੇਟ ਕੀਤੇ। ਇਸ ਮੌਕੇ ਤੇ ਪਾਵਰਕਾਮ ਐਕਸੀਅਨ ਇੰਜੀਨੀਅਰ ਹਰਮਨਪ੍ਰੀਤ ਸਿੰਘ ਗਿੱਲ, ਪੰਜਾਬ ਰਾਜ ਬਿਜਲੀ ਬੋਰਡ ਕਰਮਚਾਰੀ ਦਲ ਸੂਬਾ ਪ੍ਰਧਾਨ ਰਵੇਲ ਸਿੰਘ ਸਹਾਇਪੁਰ, ਸੀਨੀਅਰ ਮੀਤ ਪ੍ਰਧਾਨ ਬਾਰਡਰ ਜ਼ੋਨ ਅੰਮ੍ਰਿਤਸਰ ਜਸਵਿੰਦਰ ਸਿੰਘ ਗਿੱਲ, ਮੰਡਲ ਪ੍ਰਧਾਨ ਸੁਖਵਿੰਦਰ ਸਿੰਘ ਗਿੱਲ ਸਮੇਤ ਹੋਰ ਬੁਲਾਰਿਆਂ ਨੇ ਵਧਾਈ ਦਿੰਦੇ ਹੋਏ ਕਿਹਾ ਕਿ ਮੀਟਰ ਇੰਸਪੈਕਟਰ ਅਸ਼ੋਕ ਕੁਮਾਰ ਬੜੇ ਇਮਾਨਦਾਰ ਅਤੇ ਮਿਹਨਤੀ ਵਿਅਕਤੀ ਹਨ, ਜਿਨ੍ਹਾਂ ਨੇ ਆਪਣੀ ਡਿਊਟੀ ਪੂਰੀ ਲਗਨ, ਮਿਹਨਤ ਅਤੇ ਇਮਾਨਦਾਰੀ ਨਾਲ ਨਿਭਾਉਂਦੀ, ਜਦ ਕਿ ਅਜਿਹੇ ਇਮਾਨਦਾਰ ਮੁਲਾਜ਼ਮਾਂ ਦੀਆਂ ਸੇਵਾਵਾਂ ਨੂੰ ਵਿਭਾਗ ਹਮੇਸ਼ਾ ਯਾਦ ਰੱਖੇਗਾ ਅਤੇ ਨਵੇਂ ਮੁਲਾਜ਼ਮਾਂ ਨੂੰ ਸੇਧ ਮਿਲੇਗੀ। ਇਸ ਮੌਕੇ ਤੇ ਬੇਬੇ ਨਾਨਕੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਕੱਤਰ ਗੁਰਜੀਤ ਸਿੰਘ ਲੇਹਲ, ਪ੍ਰਿੰਸੀਪਲ ਹਰਦੀਪ ਸਿੰਘ, ਕੁਲਵਿੰਦਰ ਸਿੰਘ ਤੇਜਾ, ਕੇਵਲ ਸਿੰਘ ਸਮੇਤ ਹੋਰ ਮੈਂਬਰਾਂ ਵੱਲੋਂ ਅਸ਼ੋਕ ਕੁਮਾਰ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਇਸ ਮੌਕੇ ਤੇ ਸੇਵਾ ਮੁਕਤ ਮੀਟਰ ਇੰਸਪੈਕਟਰ ਅਸ਼ੋਕ ਕੁਮਾਰ ਨੇ ਆਪਣੇ ਸੀਨੀਅਰ ਅਫਸਰਾਂ ਸਮੇਤ ਮੁਲਾਜ਼ਮ ਸਾਥੀਆਂ, ਰਿਸ਼ਤੇਦਾਰਾਂ, ਸੱਜਣਾ ਮਿੱਤਰਾਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਮੁਖਵਿੰਦਰ ਸਿੰਘ ਖਾਲਸਾ, ਧਿਆਨ ਸਿੰਘ ਬੋਪਾਰਾਏ, ਬਲਵਿੰਦਰ ਸਿੰਘ ਬਾਜਵਾ, ਰਜਿੰਦਰ ਸਿੰਘ, ਨਰਿਪਜੀਤ ਸਿੰਘ ਜਈ, ਮੁਖਵਿੰਦਰ ਸਿੰਘ ਦਿਓਲ, ਗੁਰਮੁਖ ਸਿੰਘ ਕਲਾਨੌਰ, ਵਿਕਰਮਜੀਤ ਸਿੰਘ, ਦਿਲਬਾਗ ਸਿੰਘ ਜਈ, ਮਨੋਜ ਸ਼ਰਮਾ, ਅਸ਼ੋਕ ਕੁਮਾਰ ਦੇ ਪਰਿਵਾਰਕ ਮੈਂਬਰ ਮੈਡਮ ਨਿਸ਼ਾ ਸ਼ਰਮਾ, ਧੀਰਜ ਸ਼ਰਮਾ, ਧਰਮਪਾਲ ਸ਼ਰਮਾ, ਵਿਪਲ ਕੁਮਾਰ, ਰਾਜਨ ਸ਼ਰਮਾ, ਰੀਤੂ ਸ਼ਰਮਾ, ਭਾਵਨਾ, ਸੰਜੀਵ ਕੁਮਾਰ, ਮਹੇਸ਼ ਮੋਹਨ ਆਦਿ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਨਮਾਨ ਬਾਊ ਅਸ਼ੋਕ ਜੀ, ਜਿਸ ਵਿੱਚ ਸਾਡੇ ਧਾਰੀਵਾਲ ਡਿਵੀਜ਼ਨ ਦੇ ਐਕਸੀਅਨ ਸਾਹਿਬ ਗਿੱਲ ਸਾਹਿਬ, ਪੰਜਾਬ ਕਰਮਚਾਰੀ ਦਲ ਦੇ ਸੂਬਾ ਪ੍ਰਧਾਨ ਸਰਦਾਰ ਵੇਲ ਸਿੰਘ ਜੀ ਸਹਾਇਪੁਰ ਸਾਹਿਬ, ਵਿੱਚ ਸਰਦਾਰ ਦਲਬੀਰ ਸਿੰਘ ਸ਼ਾਨ, ਬਲਵਿੰਦਰ ਸਿੰਘ ਬਾਜਵਾ ਤੇ ਵੱਖ-ਵੱਖ ਹੋਰ ਜਥੇਬੰਦੀਆਂ ਦੇ ਆਗੂ, ਰਿਸ਼ਤੇਦਾਰ, ਭੈਣ ਭਰਾ, ਸੱਜਣ ਮਿੱਤਰ, ਆਓ ਫਤਿਹ ਦੀ ਸਾਂਝ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਿਟਾਇਰਮੈਂਟ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਖੁਸ਼ੀਆਂ ਮਾਣੋ। ਸਾਥੀਓ, ਮੈਂ ਆਪ ਨੂੰ ਦੱਸਣਾ ਚਾਹੁੰਦਾ ਹਾਂ ਕਿ ਬਾਬੂ ਅਸ਼ੋਕ ਜੀ ਨਾਲ ਮੇਰਾ ਦਫ਼ਤਰ ਦਾ ਵਾਹ ਜਿਹੜਾ ਵਾ ਦੋ ਹਜ਼ਾਰ ਚਾਰ ਤੋਂ ਲੈ ਕੇ ਪੰਦਰਾਂ ਤੱਕ ਰਿਹਾ। ਉਸ ਤੋਂ ਪਹਿਲਾਂ ਆਪਾਂ ਇੱਕ ਦੂਜੇ ਦੇ ਜਾਣ ਪਛਾਣ ਤਾਂ ਹੈ ਹੀ ਗੇ।
ਪਰ ਬਾਬੂ ਜੀ ਹੋਣੀ ਇੱਕ ਇਮਾਨਦਾਰ ਸ਼ਖਸੀਅਤ, ਬਹੁਤ ਹੀ ਕੰਮ ਪ੍ਰਤੀ ਵੀ ਇੰਨੀ ਲਗਨ ਵੀ ਕੋਈ ਗੱਲ ਨਹੀਂ ਕਰਨ ਵਾਲੀ, ਕਿਉਂਕਿ ਇਹਨਾਂ ਦਾ ਵਾਹ ਇਹ ਮੀਟਰ ਹੀ ਨਹੀਂ ਸੀ ਤੇ ਮੈਂ ਐਲਡੀਸੀ ਲੱਗਾ ਸੀਗਾ ਨੌਸ਼ਹਿਰਾ ਬੱਚਾ ਸਿੰਘ ਵਿਖੇ। ਇਹਦੇ ਵਿੱਚ ਸਾਡਾ ਡੇਲੀ ਰੋਜ਼ ਦਾ ਹੀ ਇੱਕ ਦੂਜੇ ਨਾਲ ਜਾਣ ਪਛਾਣ ਤੇ ਕੰਮ ਪ੍ਰਤੀ ਵੀ ਇੱਕ ਦੂਜੇ ਨਾਲ ਡਿਸਕਟ ਹੁੰਦੀ ਰਹਿੰਦੀ ਸੀਗੀ ਤੇ ਬਹੁਤ ਹੀ ਇਮਾਨਦਾਰੀ ਨਾਲ ਕੰਮ ਕਰਨਾ, ਕਿਸੇ ਵੀ ਖਪਤਕਾਰ ਨੂੰ ਗਲਤ ਟਿਕਟ ਨਹੀਂ ਦੇਣੀ, ਉਹਨਾਂ ਨੂੰ ਸਹੀ ਰਾਹ ਤੇ ਪਾਉਣਾ, ਸਹੀ ਸਲਾਹ ਦੇਣੀ, ਇਹੋ ਜਿਹੇ ਕੰਮ ਜਿਹੜੇ ਫਿਰ ਗੁਰੂ ਸਾਹਿਬ ਵਾਲੇ ਪਾਸੇ ਵੀ ਬਾਬੂ ਜੀ ਹੋਣਾ ਦਾ ਬਹੁਤ ਹੀ ਲਗਨ ਹੈ। ਗੁਰਬਾਣੀ ਸੰਬੰਧੀ ਵੀ ਇਹ ਮਤਲਬ ਡੇਲੀ ਗੁਰੂ ਸਾਹਿਬ ਗੁਰਦੁਆਰਾ ਤਪ ਸਥਾਨ ਸਭ ਬਾਬਾ ਹਜ਼ਾਰਾ ਸਿੰਘ ਜੀ ਘੁੰਮਣਾ ਵਾਲੇ ਵਿਖੇ, ਉੱਥੇ ਵੀ ਇਹਨਾਂ ਜਾਣਾ ਤੇ ਇਹਨਾਂ ਨੇ ਗੁਰਬਾਣੀ ਦੀਆਂ ਗੱਲਾਂ ਵੀ ਕਰਨੀਆਂ। ਇਹੋ ਜਿਹੀਆਂ ਚੀਜ਼ਾਂ ਬਹੁਤ ਹੀ ਘੱਟ ਬੰਦਿਆਂ 'ਚ ਮਿਲਦੀਆਂ ਨੇ। ਇਹ ਕਰਕੇ ਮੈਂ ਸੱਚੇ ਪਾਤਸ਼ਾਹ ਅਗਾੜੀ ਅਰਦਾਸ ਕਰਦਾ ਵਾਂ ਵੀ ਬਾਬੂ ਜੀ ਨੂੰ ਜਿੱਦਾਂ ਪਿੱਛੇ ਤੰਦਰੁਸਤੀ ਤੇ ਸੇਵਾ ਕਰਨ ਦਾ ਬਲ ਸੀਗਾ, ਅੱਗੇ ਵੀ ਮਹਾਰਾਜ ਸੱਚੇ ਪਾਤਸ਼ਾਹ ਪਰਿਵਾਰ ਦਾ ਵੀ ਤੇ ਬਾਣੀ ਦਾ ਵੀ ਤੇ ਗੁਰੂ ਘਰ ਵਿੱਚ ਜਾ ਕੇ ਵੀ ਸੇਵਾ ਕਰਨ ਦਾ ਬਲ ਬਖਸ਼ੇ। ਮੈਂ ਉਹਨਾਂ ਨੂੰ ਬਾਬੂ ਜੀ ਉਹਨਾਂ ਨੂੰ ਰਿਟਾਇਰਮੈਂਟ ਦੇ ਵਿੱਚ ਲੱਖ ਲੱਖ ਵਧਾਈਆਂ ਦਿੰਦਾ ਤੇ ਮਹਾਰਾਜ ਸੱਚੇ ਪਾਤਸ਼ਾਹ ਅਗਾੜੀ ਕਾਮਨਾ ਕਰਦਾ ਕਿ ਇਹਨਾਂ ਦੀ ਸਿਹਤ ਜਿਹੜੀ ਆ ਉਹ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ। ਇੰਨਾ ਕੁਝ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਪ੍ਰਧਾਨ ਜੀ, ਦੱਸ ਦਿਓ, ਅੱਜ ਸਾਡੇ ਸਤਿਕਾਰਯੋਗ ਅਸ਼ੋਕ ਕੁਮਾਰ ਜੀ ਰਿਟਾਇਰਮੈਂਟ ਪਾਰਟੀ ਤੇ ਪਹੁੰਚੇ ਹੋ ਤੇ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਬਾਊ ਅਸ਼ੋਕ ਕੁਮਾਰ ਜੀ, ਜੋ ਮਹਿਕਮਾ ਪਾਵਰਕਾਮ ਤੋਂ ਬਤੌਰ ਮੀਟਰ ਇੰਸਪੈਕਟਰ ਆਪਣੀ ਇੱਕ ਇਤਿਹਾਸਕ ਸਰਵਿਸ ਚਾਲੀ ਸਾਲ ਸੱਤ ਮਹੀਨੇ ਤੇ ਸੱਤ ਦਿਨ, ਇਹ ਮੇਰਾ ਖਿਆਲ ਹੈ ਮੇਰੀ ਜ਼ਿੰਦਗੀ 'ਚ ਪਹਿਲੀ ਵਾਰੀ ਇਸ ਤਰ੍ਹਾਂ ਦੀ ਸਰਵਿਸ ਦਾ ਜਿਹੜਾ ਇੱਕ ਰਿਕਾਰਡ ਹੈ ਮੈਂ ਮਿਲਿਆ, ਵੇਖਿਆ। ਔਰ ਅਸੀਂ ਸਾਰੇ ਪੰਜਾਬ ਰਾਜ ਬਿਜਲੀ ਬੋਰਡ ਕਰਮਚਾਰੀ ਦਲ ਵੱਲੋਂ ਬਾਊ ਅਸ਼ੋਕ ਕੁਮਾਰ ਜੀ ਦੀ ਇਸ ਵਿਦਾਇਗੀ ਪਾਰਟੀ ਦੀ ਖੁਸ਼ੀ ਵਿੱਚ ਸ਼ਾਮਲ ਹੋਣ ਆਏ ਆ, ਇਹਨਾਂ ਨੂੰ ਵਧਾਈ ਦੇਣ ਆਏ ਆ। ਔਰ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਬਾਊ ਅਸ਼ੋਕ ਕੁਮਾਰ ਜੀ ਨੂੰ ਰਹਿੰਦੀ ਜੀਵਨ ਚੰਗਾ, ਸਾਦਗੀ ਵਾਲਾ, ਸੰਤੁਸ਼ਟੀ ਵਾਲਾ ਔਰ ਤਰੱਕੀ ਵਾਲਾ ਜਿਹੜਾ ਬਾਕੀ ਜੀਵਨ ਆ, ਤੰਦਰੁਸਤੀ ਦੇ ਨਾਲ ਇਹਨਾਂ ਨੂੰ ਜੀਵਨ ਬਖਸ਼ੇ। ਔਰ ਅਸੀਂ ਸਦਾ ਹੀ ਇਹਨਾਂ ਵਾਸਤੇ ਅਰਦਾਸ ਕਰਾਂਗੇ ਕਿ ਇਹ ਜਿਸ ਤਰੀਕੇ ਨਾਲ ਮਹਿਕਮੇ ਦੇ ਵਿੱਚ ਬੜੀ ਬੇਦਾਗ ਆਪਣੀ ਨੌਕਰੀ ਕਰਕੇ, ਕਦੀ ਇਹਨਾਂ ਦੇ ਉੱਤੇ ਕੋਈ ਰਿਸ਼ਵਤਖੋਰੀ ਦਾ ਕੋਈ ਇਹੋ ਜਿਹਾ ਇਲਜ਼ਾਮ ਨਹੀਂ, ਬਹੁਤ ਇਮਾਨਦਾਰੀ ਦੇ ਨਾਲ ਇਹਨਾਂ ਨੌਕਰੀ ਕੀਤੀ ਆ ਔਰ ਇਹਨਾਂ ਦਾ ਜੀਵਨ ਵੀ ਬੜਾ ਚੰਗਾ, ਗੁਰੂ ਘਰ ਦੇ ਨਾਲ ਬੜਾ ਪਿਆਰ ਕਰਨ ਵਾਲੇ ਬਾਊ ਅਸ਼ੋਕ ਕੁਮਾਰ ਜੀ ਮਹਿਕਮੇ ਦੇ ਵਿੱਚ ਇਹਨਾਂ ਬੜਾ ਆਪਣਾ ਅਹ, ਨਾਮਣਾ ਖੱਟਿਆ ਔਰ ਲੋਕਾਂ ਦੇ ਵਿੱਚ ਆਪਣਾ ਜਿਹੜਾ ਇਹਨਾਂ ਨੇ ਚੰਗਾ ਅਕਸ ਬਣਾਇਆ। ਇਸ ਕਰਕੇ ਅੱਜ ਅਸੀਂ ਸਮੁੱਚੀ ਟੀਮ ਪੰਜਾਬ ਰਾਜ ਬਿਜਲੀ ਬੋਰਡ ਕਰਮਚਾਰੀ ਦਲ ਦੀ ਇਹਨਾਂ ਦੀ ਵਿਦਾਇਗੀ ਪਾਰਟੀ ਵਿੱਚ ਸ਼ਾਮਲ ਹੋਣ ਆਏ ਆ।
ਅਸ਼ੋਕ ਕੁਮਾਰ ਜੀ, ਬੜੀ ਲੰਮੀ ਸਰਵਿਸ ਕੀਤੀ ਆ, ਉਦੋਂ ਮੁੰਡੇ ਹੀ ਹੋਵੋਗੇ ਜਦੋਂ ਤੁਸੀਂ ਵਿਭਾਗ 'ਚ ਆਏ ਹੋਵੋਗੇ, ਤੇ ਚਾਲੀ ਸਾਲ ਵਿਭਾਗ ਤੇ ਆਪਣਾ ਤਜਰਬਾ ਦੱਸ ਦਿਓ ਸਾਥੀਆਂ ਨੂੰ।
ਹਾਂਜੀ ਸਾਥੀ ਜੀ, ਮੈਂ ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਕਰਦਾ ਵੀ ਜਿਹੜੇ ਸਾਥੀ ਸਾਡੇ ਲੀਡਰ ਸਾਹਿਬਾਨ ਪੰਜਾਬ ਦੇ ਸਰਦਾਰ ਰਵੇਲ ਸਿੰਘ ਸਹਾਇਪੁਰ ਸਾਹਿਬ, ਗਿੱਲ ਸਾਹਿਬ, ਸਾਰੀ ਸਮੁੱਚੀ ਟੀਮ ਵੀ ਜਿਨ੍ਹਾਂ ਜੀ ਆਇਆਂ ਇੰਨਾ welcome ਕਰ ਰਹੇ ਨੇ। ਤੇ ਬਾਕੀ ਇਹ ਆ ਵੀ ਡਿਪਾਰਟਮੈਂਟ 'ਚ ਹੁੰਦਿਆਂ ਹੋਇਆਂ ਕੋਸ਼ਿਸ਼ ਕੀਤੀ ਆ ਇਮਾਨਦਾਰੀ ਨਾਲ ਕੰਮ ਕੀਤਾ ਜਾਵੇ ਔਰ ਸਮੁੱਚੇ ਚੰਗੇ ਢੰਗ ਦੇ ਨਾਲ ਕੀਤਾ ਜਾਵੇ। ਕੋਸ਼ਿਸ਼ ਜ਼ਰੂਰ ਹੋਈ ਹੈ ਤੇ ਬੜੇ ਵਧੀਆ ਢੰਗ ਦੇ ਨਾਲ ਟਾਈਮ ਨਿਕਲਿਆ ਸਾਰਿਆਂ ਦੇ ਸਹਿਯੋਗ ਨਾਲ, ਤੇ ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ। ਤੇ ਹੁਣ ਇਸ ਉਸ ਤੋਂ ਵੱਧ ਖੁਸ਼ੀ ਦੀ ਗੱਲ ਆ ਵੀ ਸਹੀ ਸਲਾਮਤ ਅੱਜ ਕੱਲ੍ਹ ਦੇ ਜੇ ਹਾਲਾਤ ਜਿਵੇਂ ਬਿਜਲੀ ਬੋਰਡ ਦੇ ਚੱਲਦੇ ਨੇ, ਬੜੀਆਂ ਮੁਸ਼ਕਲਾਂ ਭਰਿਆ ਮਤਲਬ ਹਾਲਾਤਾਂ 'ਚ ਕੰਮ ਕਰਨਾ ਪੈਂਦਾ ਵਾ, ਤੇ ਇਸ ਕਰਕੇ ਬੜੀ ਹੀ ਵਧੀਆ ਵਾ ਵੀ ਸਾਰੇ ਹੀ ਮੁਲਾਜ਼ਮ ਜਿਹੜੇ ਆ ਇਸੇ ਤਰ੍ਹਾਂ ਚੰਗੇ ਢੰਗ ਨਾਲ ਚੰਗੀ ਸਿਹਤ ਲੈ ਕੇ ਘਰਾਂ ਨੂੰ ਜਾਣ। ਤੇ ਇਹਨਾਂ ਕਹਿੰਦੇ ਹੋਏ ਮੈਂ ਮਤਲਬ ਸਾਰਿਆਂ ਨੂੰ ਮਤਲਬ ਧੰਨਵਾਦ ਕਰਦਾ ਜੀ। ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।